ਅੰਮ੍ਰਿਤਸਰ ਦੀ ਥਾਣਾ ਵੇਰਕਾ ਦੀ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। ਪਿਛਲੇ ਦਿਨੀ ਠੇਕੇਦਾਰ ਤੋਂ ਕੀਤੀ ਗਈ ਲੁੱਟ ਦੇ ਦੋਸ਼ੀਆਂ ਨੂੰ ਕੀਤਾ ਕਾਬੂ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇੱਕ ਦੇਸੀ ਪਿਸਤੌਲ ਅਤੇ ਇਸ ਦੇ ਨਾਲ ਚਾਰ ਦੋਸ਼ੀਆਂ ਨੂੰ ਕਾਬੂ ਕੀਤਾ ਹੈ ਅਤੇ ਉਹਨਾਂ ਕਿਹਾ ਕਿ ਇਹਨਾਂ ਦੇ ਖਿਲਾਫ ਪਹਿਲਾਂ ਵੀ ਲੁੱਟ ਖੋਹ ਦੇ ਮਾਮਲੇ ਦਰਜ ਹਨ, ਨਸ਼ਾ ਕਰਨ ਦੇ ਵੀ ਆਦੀ ਹਨ ਤੇ ਇਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰ ਰਿਮਾਂਡ ਹਾਜ਼ਰ ਕੀਤਾ ਜਾਵੇਗਾ।
ਮਿਤੀ ਚੌਵੀ ਜੂਨ ਪਿਛਲੇ ਸੋਮਵਾਰ ਅ, ਸਾਡੇ ਇੱਥੇ ਵੇਰਕੇ ਥਾਣੇ ਦੇ ਏਰੀਏ ਦੇ ਵਿੱਚ ਇੱਕ ਵਾਰਦਾਤ ਹੋਈ ਸੀ, ਜਿਹਦੇ ਵਿੱਚ ਠੇਕੇਦਾਰ ਸੀਗੇ ਬਿੱਟੂ ਰਾਓ, ਜਿਹੜੇ ਕਿ ਰਾਜਸਥਾਨ ਦੇ ਰਹਿਣ ਵਾਲੇ ਸੀ। ਉਹ ਜਦੋਂ ਪੈਸੇ ਲੈ ਕੇ ਉਹਨਾਂ ਨੇ ਆਪਣੇ ਲੇਬਰ ਨੂੰ ਪੈਸੇ ਦੇਣੇ ਸੀ, ਉੱਥੇ ਚਾਰ ਨੌਜਵਾਨ ਅਣਪਛਾਤੇ ਇੱਕ ਮੋਟਰਸਾਈਕਲ ਤੇ ਆਉਂਦੇ ਆ। ਉਹਨਾਂ ਦੇ ਕੋਲੋਂ ਉਹਨਾਂ ਦਾ ਕੈਸ਼ ਵੀ ਤੇ ਜਿਹੜਾ ਅ, ਉਹਨਾਂ ਦੇ ਦੋ ਮੋਬਾਈਲ ਫੋਨ ਵੀ ਅਤੇ ਉਹਨਾਂ ਦਾ ਮੋਟਰਸਾਈਕਲ ਸਪਲੈਂਡਰ ਇਹ ਖੋਹ ਕੇ ਲੈ ਜਾਂਦੇ ਆ ਪਿਸਟਲ ਦੀ ਨੋਕ ਤੇ। ਇਹਦੇ ਵਿੱਚ ਅ, ਮਾਣਯੋਗ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਸ਼੍ਰੀ ਰਣਜੀਤ ਸਿੰਘ ਢਿੱਲੋਂ ਆਈਪੀਐਸ, ਸਾਡੇ ਏਡੀਸੀਪੀ ਤਿੰਨ ਸ਼੍ਰੀ ਨਵਜੋਤ ਸੰਧੂ ਸਰ, ਥਾਣੇ ਵੇਰਕੇ ਦੀ ਸਾਰੀ team led by S H O inspector Amanjot Kaur, ਇਹਨਾਂ ਨੇ ਬਹੁਤ ਮਿਹਨਤ ਕੀਤੀ, ਬਹੁਤ ਸਾਇੰਟੀਫਿਕ ਤਰੀਕੇ ਦੇ ਨਾਲ ਇਹਨੂੰ ਟਰੇਸ ਕੀਤਾ। ਇਹਦੇ ਵਿੱਚ ਦੋ ਦਿਨ ਕਾਫੀ ਮਿਹਨਤ ਵੀ ਕਰਨੀ ਪਈ, ਬਟ ਅਲਟੀਮੇਟਲੀ ਸਾਨੂੰ ਇਹਦੇ ਵਿੱਚ ਸਫਲਤਾ ਹਾਸਲ ਹੋਈ। ਜਿਹੜੇ ਇਹਦੇ ਵਿੱਚ ਚਾਰੇ ਦੋਸ਼ੀ ਸੀ, ਉਹ ਅਰੈਸਟ ਕਰ ਲਏ ਗਏ, ਜਿਹਦੇ ਵਿੱਚ ਦੋ ਕੇ ਹੈਗੇ ਆ ਭੈਣੀ ਗਿੱਲਾਂ ਪਿੰਡ ਥਾਣਾ ਕੰਬੋਹ ਦੇ ਏਰੀਏ ਦੇ ਰਾਜਵਿੰਦਰ ਸਿੰਘ ਤੇ ਸਾਹਿਬ ਸਿੰਘ, ਜਿਨ੍ਹਾਂ ਦੇ ਉੱਪਰ ਪਹਿਲੋਂ ਵੀ ਕਈ ਮੁਕੱਦਮੇ ਦਰਜ ਨੇ, ਅਤੇ ਦੋ ਨੇ ਗੁਰਸਿੱਧਕ ਅਤੇ ਪਰਸ਼ੂਰਾਮ, ਇਹ ਹੈਗੇ ਨੇ ਮਜੀਠਾ ਰੋਡ ਏਰੀਆ ਤੇ ਰਹਿਣ ਵਾਲੇ। ਇਹਨਾਂ ਦੇ ਕੋਲੋਂ ਜਿਹੜਾ ਮੋਟਰਸਾਈਕਲ ਖੋਇਆ ਸੀ, ਉਹ ਵੀ ਬਰਾਮਦ ਕਰ ਲਿਆ ਗਿਆ। ਇੱਕ ਇਹਨਾਂ ਦੇ ਕੋਲੋਂ ਦੇਸੀ ਪਿਸਟਲ ਬਰਾਮਦ ਹੋਇਆ। ਇੱਕ ਇਹਨਾਂ ਨੇ ਜਿਹੜਾ ਲਾਈਟਰ ਨੁਮਾ ਪਿਸਟਲ ਆ, ਉਹ ਵੀ ਅ, ਵਾਰਦਾਤ ਵੇਲੇ ਯੂਜ਼ ਕੀਤਾ ਸੀ। ਇਸ ਤੋਂ ਇਲਾਵਾ ਇਹਨਾਂ ਨੇ ਪਹਿਲੋਂ ਕਈ ਹੋਰ ਖੋਹਾਂ ਕੀਤੀਆਂ ਸੀ, ਜਿਵੇਂ ਇਹਨਾਂ ਨੇ ਇੱਕ ਆਰ ਪੰਦਰਾਂ ਮੋਟਰਸਾਈਕਲ ਮਜੀਠਾ ਰੋਡ ਦੇ ਏਰੀਏ ਚੋਂ ਖੋਹ ਕੀਤੀ ਸੀ, ਜਿਹਦਾ ਕਿ ਪਰਚਾ ਦਰਜ ਆ, ਉਹ ਵੀ ਅਸੀਂ ਇਹਨਾਂ ਕੋਲੋਂ ਬਰਾਮਦ ਕਰ ਲਿਆ। ਇੱਕ ਡਿਸਕਵਰ ਮੋਟਰਸਾਈਕਲ ਬਰਾਮਦ ਹੋਇਆ, ਜਿਹੜਾ ਕਿ ਇਹਨਾਂ ਨੇ ਚੋਰੀ ਕੀਤਾ ਵਾ। ਜਿਹੜਾ ਵਾਰਦਾਤ ਦੇ ਵਿੱਚ ਅ, ਸਪਲੈਂਡਰ ਮੋਟਰਸਾਈਕਲ ਖੋਇਆ, ਉਹ ਤੇ ਚਲੋ ਅਸੀਂ ਹੁਣ ਬਰਾਮਦ ਕਰ ਹੀ ਲਿਆ।
ਸਰ, ਕੋਈ ਨਸ਼ੇ ਦੇ ਆਦੀ ਸੀ ਜਾਂ?
ਇਹ ਥੋੜਾ ਬਹੁਤ ਤੇ ਹੈਗੇ ਨੇ ਨਸ਼ੇ ਦੇ ਆਦੀ, ਬਾਕੀ ਅਜੇ ਕਿਉਂਕਿ ਅਸੀਂ ਇਹਨਾਂ ਦੇ ਉੱਪਰ ਤਿੰਨ ਜਾਣਿਆਂ ਦੇ ਉੱਪਰ ਪਹਿਲੋਂ ਅ, ਮਾਮਲੇ ਦਰਜ ਨੇ।
ਪਹਿਲੇ ਵੀ ਕੋਈ ਇਹਨਾਂ ਦੇ ਮਾਮਲੇ ਦਰਜ ਹੈਗੇ?
ਇੱਕ ਦੇ ਉੱਪਰ ਜਿਵੇਂ ਦੋ ਸੌ ਪਚਾਨਵੇਂ ਏ ਦਾ ਇੱਕ ਮੁਕੱਦਮਾ ਦਰਜ ਹੈ, ਦੋ ਦੇ ਉੱਪਰ ਜਿਹੜਾ ਪਰਸ਼ੂਰਾਮ ਹੈ, ਉਹਦੇ ਉੱਪਰ ਖੋਹਾਂ ਦੇ ਦੋ ਮੁਕੱਦਮੇ ਪਹਿਲੋਂ ਦਰਜ ਨੇ।
ਉਮਰ ਤੇ ਧੰਦਾ ਕੀ ਕਿੰਨਾ?
ਉਮਰ ਇਹਨਾਂ ਦੀ ਹੈਗੀ ਆ ਅਰਾਊਂਡ ਜਿਹੜੀ ਕੋਈ ਪੱਚੀ ਤੋਂ ਤੀਹ ਸਾਲ ਦੇ ਵਿੱਚ ਨੇ ਤੇ ਹੈ ਇਹ ਵਿਹਲੇ ਹੀ ਨੇ, ਕੋਈ ਖਾਸ ਕੰਮ ਨਹੀਂ ਕਰਦੇ, ਬਸ ਇਹੋ ਜਿਹੀਆਂ ਵਾਰਦਾਤਾਂ ਵਗੈਰਾ ਕਰਦੇ ਆ।
ਸਰ, ਹੋਰ ਵੀ ਗੈਂਗ ਮੈਂਬਰਾਂ ਦੇ ਨਾਲ ਹੈਗੇ ਇਹਨਾਂ ਦੇ ਕੋਈ?
ਇਹਦੇ ਵਿੱਚ ਫਿਲਹਾਲ ਚਾਰ ਹੀ ਗੈਂਗ ਮੈਂਬਰ ਸੀਗੇ ਤੇ ਅਸੀਂ ਬਾਕੀ ਹੋਰ ਇਹਨਾਂ ਦੀ ਹੋਰ ਟੈਕਨੀਕਲ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਜੇ ਇੰਨੀਆਂ ਜਿੰਨੀਆਂ ਵਾਰਦਾਤਾਂ ਅਜੇ ਤੱਕ ਸਾਹਮਣੇ ਆਈਆਂ, ਇਸ ਤੋਂ ਇਲਾਵਾ ਵੀ ਜੇ ਕੋਈ ਹੋਰ ਇਹਨਾਂ ਦੀ ਬੈਕਗ੍ਰਾਉਂਡ ਹੋਵੇ ਤਾਂ।
ਕਿਹੜੇ ਕਿਹੜੇ ਇਲਾਕੇ 'ਚ ਵਾਰਦਾਤਾਂ ਜ਼ਿਆਦਾ ਕੀਤੀਆਂ?
ਇਹਨਾਂ ਨੇ ਜ਼ਿਆਦਾ ਸ਼ਹਿਰ ਤੇ ਥੋੜਾ ਦਿਹਾਤੀ ਜਿਹੜਾ ਰ- ਰਲਦਾ ਮਿਲਦਾ ਏਰੀਆ, ਜਿੱਥੇ ਕਿ ਮਜੀਠਾ ਰੋਡ ਹੈ, ਉੱਥੇ ਜਿਵੇਂ ਇੱਕ ਬਾਈਕ ਖੋਈ ਆ, ਹੋਰ ਜਿਹੜੀਆਂ ਖੋਹਾਂ ਕੀਤੀਆਂ। ਮੋਬਾਈਲ ਇਹਨਾਂ ਦੇ ਕੋਲ ਪੰਜ ਬਰਾਮਦ ਹੋਏ ਨੇ, ਜਿਹੜੇ ਇਹਨਾਂ ਨੇ ਪਹਿਲਾਂ ਖੋਹ ਕੀਤੇ ਨੇ ਅਲੱਗ-ਅਲੱਗ ਜਗ੍ਹਾ।
ਸਰ, ਵੇਚਦੇ ਕਿੱਥੇ ਸੀ, ਕੋਈ ਪਤਾ ਲੱਗਾ ਇਹਨਾਂ ਨੂੰ ਵੇਚਦੇ ਸੀ?
ਇਹ ਅਜੇ ਫੈਕਟ ਨਹੀਂ ਆਇਆ ਇਨਵੈਸਟੀਗੇਸ਼ਨ ਦੇ ਵਿੱਚ, ਅਜੇ ਅਸੀਂ ਹੋਰ ਡੂੰਘਾਈ ਨਾਲ ਇਹਨੂੰ ਕਰ ਰਹੇ ਹਾਂ। ਇਹਨਾਂ ਦੇ ਜਿਵੇਂ ਫੋਨ ਦਾ ਤੇ ਕਿਉਂਕਿ ਟੈਕਨੀਕਲ ਹੋ ਹੀ ਜਾਂਦਾ, ਉਹ ਅਸੀਂ ਟੈਕਨੀਕਲ ਕਰਕੇ ਇਹਦੇ ਵਿੱਚ ਸਾਰਾ ਲੈ ਕੇ ਆਵਾਂਗੇ ਵੀ ਇਹਨਾਂ ਨੇ ਕਿੱਥੋਂ ਮੋਬਾਈਲ ਲਿਆ, ਕਿੱਥੇ ਵੇਚਿਆ।